ਦੇਸ਼ ਦੇ ਇੱਕ ਬਹੁਤ ਵੱਡੇ ਉਦਯੋਗਪਤੀ ਨੇ ਜਿਨ੍ਹਾਂ ਦੀ ਹੱਤਿਆ ਕਰ ਦਿੱਤੀ ਗਈ ਹੈ। ਹੱਤਿਆ ਵੀ ਕਿਸ ਨੇ ਕੀਤੀ ਹੈ? ਉਹਨਾਂ ਦੇ ਹੀ ਨਾਤੀ ਨੇ, ਦੋਹਤੇ ਨੇ ਹੱਤਿਆ ਕੀਤੀ ਹੈ। ਦੇਸ਼ ਦੇ ਇੱਕ ਤਗੜੇ ਅਰਬਪਤੀ ਨੇ ਚੰਦਰ ਸ਼ੇਖਰ ਰਾਵ ਜਨਾਰਦਨ, ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਹੈ ਔਰ ਸਰੀਰ ਤੇ 70 ਵਾਰ ਤੋਂ ਵੀ ਵੱਧ ਵਾਰ ਹਮਲਾ ਕੀਤਾ ਗਿਆ। ਚਾਕੂ ਦੇ ਨਾਲ ਕਰੀਬ 73 ਵਾਰ ਹਮਲਾ ਕੀਤਾ ਗਿਆ ਤੇ ਉਸ ਤੋਂ ਬਾਅਦ ਜੋ ਇੰਡਸਟਰੀਲਿਸਟ ਨੇ ਉਹਨਾਂ ਨੇ ਆਪਣੇ ਪ੍ਰਾਣ ਤਿਆਗ ਦਿੱਤੇ ਨੇ। ਜ਼ਰਾ ਸੋਚੋ ਕਿੰਨੀ ਨਿਰਮਮ ਹੱਤਿਆ ਕੀਤੀ ਗਈ ਹੈ, ਬੇਰਹਿਮੀ ਦੇ ਨਾਲ ਹੱਤਿਆ ਕਰ ਦਿੱਤੀ ਗਈ ਹੈ। ਤੇ ਸਾਰਾ ਵਿਵਾਦ ਕੀ ਸੀ? ਪ੍ਰਾਪਰਟੀ ਵਿਵਾਦ। ਔਰ ਕਹਿੰਦੇ ਵੀ ਨੇ ਕਿ ਜੋ ਵੱਡੇ ਧਨਾਢ ਹੁੰਦੇ ਨੇ ਕਈਆਂ ਦੀਆਂ, ਜਿਨ੍ਹਾਂ ਦੀਆਂ ਇਸ ਤਰੀਕੇ ਦੀਆਂ ਕੰਟਰੋਵਰਸੀਜ਼ ਚੱਲਦੀਆਂ ਨੇ, ਪੈਸੇ ਦਾ ਲੈਣ ਦੇਣ ਹੁੰਦਾ ਤੇ ਅੰਜਾਮ ਇਹੀ ਹੁੰਦਾ। ਲੇਕਿਨ ਇੱਕ ਬੜੇ ਨਾਮੀ ਉਦਯੋਗਪਤੀ ਸੀ ਜੋ ਉਹਨਾਂ ਦਾ ਹਸ਼ਰ ਕੀਤਾ ਹੈ, ਉਹਨਾਂ ਦੇ ਹੀ ਦੋਹਤੇ ਨੇ ਵਾਕਈ ਰੋਂਗਟੇ ਖੜੇ ਕਰ ਦਿੱਤੇ ਨੇ। ਹਾਲਾਂਕਿ ਪੁਲਿਸ ਨੇ ਉਸ ਦੋਹਤੇ ਨੂੰ ਵੀ ਪਕੜ ਲਿਆ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ, ਪੁੱਛਗਿੱਛ ਕੀਤੀ ਜਾ ਰਹੀ ਹੈ। ਔਰ ਜੋ ਦੋਹਤਾ ਹੈ ਪਿਛਲੇ ਕੁਝ ਦਿਨ ਪਹਿਲਾਂ ਹੀ ਯੂਐਸ ਤੋਂ ਆਇਆ ਸੀ, ਕੰਪਨੀ ਦੇ ਸ਼ੇਅਰਿੰਗ ਦਾ ਹਿੱਸਾ ਚੱਲ ਰਿਹਾ ਸੀ ਕਿ ਕਿਸ ਤਰੀਕੇ ਦੇ ਨਾਲ ਕੰਪਨੀ ਨੂੰ ਡਿਵਾਈਡ ਕੀਤਾ ਜਾਣਾ ਹੈ। ਜੋ ਉਦਯੋਗਪਤੀ ਨੇ, ਸਨਅਤਕਾਰ ਨੇ, ਉਹਨਾਂ ਨੇ ਆਪਣੀ ਜੋ ਇੱਕ ਦੋਨਾਂ ਦੀਆਂ ਬੇਟੀਆਂ ਸੀ, ਵੱਡੀ ਜੋ ਬੇਟੀ ਸੀ ਉਹਨਾਂ ਦੇ ਜੋ ਬੇਟੇ ਸੀਗੇ ਉਹਨਾਂ ਨੂੰ ਇੱਕ ਵੱਡਾ ਅਹੁਦਾ ਦਿੱਤਾ ਸੀ ਇੰਡਸਟਰੀ ਦੇ ਵਿੱਚ, ਤੇ ਜੋ ਛੋਟੀ ਲੜਕੀ ਹੈ ਉਹਨਾਂ ਦਾ ਬੇਟਾ ਹੈ ਜਿਸ ਨੇ ਹੱਤਿਆ ਕੀਤੀ ਹੈ, ਉਸ ਨੂੰ 4 ਕਰੋੜ ਦੇ ਕਰੀਬ ਦੀ ਸ਼ੇਅਰ ਟਰਾਂਸਫਰ ਉਹਨਾਂ ਦੇ ਨਾਮ ਤੇ ਕੀਤੇ ਗਏ ਸੀ। ਤਾਂ ਇਸ ਤਰੀਕੇ ਦੇ ਨਾਲ ਜੋ ਕੰਪਨੀ ਸਪਲਿਟ ਕੀਤੀ ਜਾਂਦੀ ਹੈ, ਹਿੱਸੇਦਾਰੀਆਂ ਪਾਈਆਂ ਜਾਂਦੀਆਂ ਨੇ, ਕੁਝ ਇਸ ਤਰੀਕੇ ਦੀਆਂ ਪਾਈਆਂ ਜਾ ਰਹੀਆਂ ਸੀ। ਔਰ ਬੀਤੇ ਦਿਨ ਜੋ ਆਰੋਪੀ ਆਪਣੀ ਮਾਂ ਦੇ ਨਾਲ ਆਪਣੇ ਨਾਨੇ ਦੇ ਘਰੇ ਗਿਆ ਹੋਇਆ ਸੀ, ਹਲੇ ਗੱਲਬਾਤ ਚੱਲ ਨਹੀਂ ਰਹੀ ਸੀ, ਜੋ ਮਾਂ ਹੁੰਦੀ ਹੈ ਉਹ ਰਸੋਈ ਘਰ ਦੇ ਵਿੱਚ ਗਈ ਹੁੰਦੀ ਹੈ ਤੇ ਇੰਨੇ ਦੇ ਵਿੱਚ ਹੀ ਨਾਨੇ ਔਰ ਦੋਹਤੇ ਦੇ ਵਿੱਚ ਜ਼ਬਰਦਸਤ ਬਹਿਸ ਹੋ ਜਾਂਦੀ ਹੈ। ਉਸ ਬਹਿਸ ਤੋਂ ਬਾਅਦ ਕੀ ਹਸ਼ਰ ਹੁੰਦਾ ਹੈ ਉਹਦੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਕਿਸ ਤਰੀਕੇ ਦੇ ਨਾਲ ਬੇਰਹਿਮੀ ਦੇ ਨਾਲ ਹੱਤਿਆ ਕਰ ਦਿੱਤੀ ਗਈ ਹੈ। ਮਾਮਲਾ ਆਂਧਰ ਪ੍ਰਦੇਸ਼ ਦਾ, ਜਿੱਥੇ ਦੇ ਉਦਯੋਗਪਤੀ ਵੇਲਮਤੀ ਚੰਦਰ ਸ਼ੇਖਰ ਜਨਾਰਦਨ ਰਾਵ ਦੇ ਪੋਤਾ ਕੀਰਤੀ ਆਜ਼ਾਦ ਨੇ ਸੰਪਤੀ ਵਿਵਾਦ ਦੇ ਚੱਕਰ ਦੇ ਵਿੱਚ ਪੈ ਕੇ ਚਾਕੂ ਮਾਰ-ਮਾਰ ਕੇ ਆਪਣੇ ਹੀ ਨਾਨੇ ਦੀ ਹੱਤਿਆ ਕਰ ਦਿੱਤੀ ਗਈ। ਪੁਲਿਸ ਨੇ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਤੇ ਐਤਵਾਰ ਸਵੇਰੇ ਇਸ ਦੀ ਸੂਚਨਾ ਦਿੱਤੀ ਗਈ ਸੀ। ਤੇ ਤੁਹਾਨੂੰ ਅਸੀਂ ਇਹ ਸੰਕੇਤਿਕ ਤਸਵੀਰਾਂ ਇਸ ਵਕਤ ਦਿਖਾ ਰਹੇ ਹਾਂ ਕਿ ਮਰਡਰ ਕਰ ਦਿੱਤਾ ਗਿਆ, ਲੇਕਿਨ ਜੋ ਬੇਰਹਿਮੀ ਦੇ ਨਾਲ ਹੱਤਿਆ ਕੀਤੀ ਗਈ ਹੈ ਅਸੀਂ ਤੁਹਾਨੂੰ ਉਹ ਤਸਵੀਰਾਂ ਨਹੀਂ ਦਿਖਾ ਸਕਦੇ। ਇੰਨੀਆਂ ਬੇਰਹਿਮੀ ਦੇ ਨਾਲ ਕਤਲ ਕਰਨ ਦੀਆਂ ਤਸਵੀਰਾਂ ਨੇ ਕਿ ਉਹ ਤੁਹਾਨੂੰ ਵਿਚਲਿਤ ਕਰ ਸਕਦੀਆਂ ਨੇ, ਤੁਹਾਡਾ ਮੂਡ ਖਰਾਬ ਹੋ ਸਕਦਾ ਹੈ, ਇਸ ਕਰਕੇ ਤੁਹਾਨੂੰ ਅਸੀਂ ਉਹ ਤਸਵੀਰਾਂ ਨਹੀਂ ਦਿਖਾ ਰਹੇ। ਹਾਲਾਂਕਿ ਤੁਹਾਨੂੰ ਇਹ ਦੱਸ ਦਿੰਦੇ ਹਾਂ ਕਿ ਜਿਨ੍ਹਾਂ ਦੀ ਹੱਤਿਆ ਕੀਤੀ ਗਈ ਹੈ ਵੇਲਮਤੀ ਚੰਦਰ ਸ਼ੇਖਰ ਜਨਾਰਦਨ ਰਾਵ, ਉਹ ਵੇਲਜਨ ਗਰੁੱਪ ਆਫ ਕੰਪਨੀਆਂ ਦੇ ਮਾਲਕ ਨੇ। ਇਹ ਕੰਪਨੀ ਬੜੀ ਦੇਸ਼ ਦੀ ਇੱਕ ਵੱਡੀ ਨਾਮਨਾ ਖੱਟ ਚੁੱਕੀ ਹੈ। ਇਹ ਕੰਪਨੀ ਇੰਡਸਟਰੀ ਦੇ ਵਿੱਚ ਸਮਾਨ ਬਣਾਉਂਦੀ ਹੈ, ਜੋ ਫਲੂਇਡ ਪੰਪਸ ਵਗੈਰਾ ਹੁੰਦੇ ਨੇ, ਇਸ ਤਰੀਕੇ ਦੇ ਇਹ ਜੋ ਮਸ਼ੀਨਰੀ ਹੈ, ਮਸ਼ੀਨਰੀ ਦੇ ਵਿੱਚ ਇਸਤੇਮਾਲ ਹੋਣ ਵਾਲੇ ਜੋ ਹਾਈਡ੍ਰੋਲਿਕਸ ਹੁੰਦੇ ਨੇ, ਉਹਨਾਂ ਦੀ ਇਹ ਕੰਪਨੀ ਹੈ, ਉਹ ਕਲ ਪੁਰਜੇ ਬਣਾਉਂਦੀ ਹੈ ਤੇ ਨਾਮ ਹੈਗਾ ਵਾ ਵੇਲਜਨ ਗਰੁੱਪ ਆਫ ਕੰਪਨੀਆਂ। ਉਹਨਾਂ ਦੇ ਮੁਖੀ ਸੀਗੇ ਜਨਾਰਦਨ ਰਾਵ, ਜਿਨ੍ਹਾਂ ਦੀ ਬੀਤੇ ਦਿਨ ਹੱਤਿਆ ਕਰ ਦਿੱਤੀ ਗਈ ਹੈ। ਤੇ ਹੱਤਿਆ ਕਿੱਥੇ ਕੀਤੀ ਗਈ ਹੈ? ਹੈਦਰਾਬਾਦ ਦੇ ਵਿੱਚ। ਹੈਦਰਾਬਾਦ 'ਚ ਰਹਿੰਦੇ ਸੀ, ਉਹਨਾਂ ਦਾ ਜੋ ਘਰ ਵੈ ਉਸੇ ਦੇ ਵਿੱਚ ਹੱਤਿਆ ਕਰ ਦਿੱਤੀ ਗਈ ਹੈ। ਸ਼ਨੀਵਾਰ ਦੇਰ ਰਾਤ ਪੁਲਿਸ ਨੇ ਆਰੋਪੀ ਨੂੰ ਵੀ ਫੜ ਲਿਆ ਤੇ ਜਦੋਂ ਆਰੋਪੀ ਨੂੰ ਫੜਿਆ ਤੇ ਉਸ ਤੋਂ ਬਾਅਦ ਇਹ ਮੀਡੀਆ ਦੀਆਂ ਸੁਰਖੀਆਂ ਬਣੀਆਂ। ਤੇ ਲਗਾਤਾਰ ਇੱਕ ਵੱਡੀ ਖਬਰ ਇਸ ਵੇਲੇ ਦੀ ਇਹੀ ਹੈ। ਤੇ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਮਰੀਕਾ ਤੋਂ ਹਾਲ ਹੀ ਦੇ ਵਿੱਚ ਜਨਾਰਦਨ ਰਾਵ ਦਾ ਜਿਹੜਾ ਇਹ ਹੈਗਾ ਦੋਤਾ ਕੀਰਤੀ ਤੇਜਾ, ਵਾਪਸ ਆਇਆ ਸੀ ਤੇ ਸੰਪਤੀ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ ਤੇ 73 ਵਾਰ ਸਰੀਰ ਦੇ ਉੱਤੇ ਵਾਰ ਕੀਤਾ ਗਿਆ। 73 ਟਾਈਮਸ, 73 ਵਾਰ ਚਾਕੂ ਦੇ ਨਾਲ ਹਮਲਾ ਕੀਤਾ ਗਿਆ ਆਪਣੇ ਨਾਨੇ ਦੇ ਉੱਤੇ। ਇਸ ਕਰਕੇ ਜੋ ਜਨਾਰਦਨ ਰਾਵ ਨੇ, ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਆਂਧਰ ਪ੍ਰਦੇਸ਼ ਦੇ ਐਲਰੂ ਦੇ ਰਹਿਣ ਵਾਲੇ 86 ਸਾਲ ਦੇ ਜਨਾਰਦਨ ਰਾਵ ਪਿਛਲੇ ਕੁਝ ਮਹੀਨਿਆਂ ਤੋਂ ਇੱਥੇ ਹੀ, ਯਾਨੀ ਕਿ ਸੋਮਾਜੀਗੁੱਡਾ ਸਥਿਤ ਆਪਣੇ ਆਵਾਸ ਦੇ ਉੱਤੇ ਰਹਿ ਰਹੇ ਸੀ। ਉਹਨਾਂ ਨੇ ਹਾਲ ਦੇ ਵਿੱਚ ਹੀ ਆਪਣੀ ਵੱਡੀ ਬੇਟੀ ਦੇ ਬੇਟੇ ਸ਼੍ਰੀ ਕ੍ਰਿਸ਼ਨ ਕੋ ਵੇਲਜਨ ਗਰੁੱਪ ਦਾ ਨਿਰਦੇਸ਼ਕ, ਯਾਨੀ ਕਿ ਐਮਡੀ ਨਿਯੁਕਤ ਕੀਤਾ ਸੀ। ਉਸ ਤੋਂ ਇਲਾਵਾ ਜੋ ਛੋਟੀ ਲੜਕੀ ਹੈ, ਉਸ ਦੇ ਛੋਟੀ ਲੜਕੀ ਸਰੋਜਨੀ ਦੇਵੀ ਦਾ ਜੋ ਪੁੱਤ ਹੈ ਕੀਰਤੀ ਤੇਜਾ, ਉਸ ਨੂੰ 4 ਕਰੋੜ ਰੁਪਏ ਦੇ ਸ਼ੇਅਰ ਟ੍ਰਾਂਸਫਰ ਕੀਤੇ ਸੀ। ਇਹ ਛੋਟੀ ਬੇਟੀ ਦੇ ਲੜਕੇ ਨੇ ਹੀ ਹੱਤਿਆ ਕੀਤੀ ਹੈ। ਪੁਲਿਸ ਦੇ ਮੁਤਾਬਕ ਸਰੋਜਨੀ ਦੇਵੀ ਤੇ ਕੀਰਤੀ ਤੇਜਾ ਆਪਣੇ ਬੀਤੇ ਦਿਨ ਹੀ ਜਨਾਰਦਨ ਰਾਵ ਦੇ ਘਰ ਗਏ ਸੀ। ਸੰਪਤੀ ਦੇ ਬਟਵਾਰੇ ਨੂੰ ਲੈ ਕੇ ਉਹੀ ਕਲੇਸ਼ ਚੱਲ ਰਿਹਾ ਸੀ। ਇਸੇ ਦੇ ਦਰਮਿਆਨ ਜਨਾਰਦਨ ਰਾਵ ਤੇ ਕੀਰਤੀ ਤੇਜਾ ਦੇ ਵਿੱਚ ਜ਼ਬਰਦਸਤ ਬਹਿਸ ਹੋ ਜਾਂਦੀ ਹੈ। ਇਸੇ ਦੌਰਾਨ ਜੋ ਕੀਰਤੀ ਤੇਜਾ ਹੈ, ਚਾਕੂ ਦੇ ਨਾਲ ਆਪਣੇ ਨਾਨੇ ਦੇ ਉੱਤੇ ਹਮਲਾ ਕਰ ਦਿੰਦਾ ਹੈ। ਕਰੀਬ 73 ਵਾਰ ਵਾਰ ਕੀਤਾ ਜਾਂਦਾ ਹੈ। ਤੇ ਜੋ ਆਰੋਪੀ ਹੈ ਕੀਰਤੀ ਤੇਜਾ, ਉਹਦੀ ਉਮਰ ਜਾਣ ਕੇ ਵੀ ਤੁਸੀਂ ਹੈਰਾਨ ਹੋ ਜਾਓਗੇ। 29 ਸਾਲ ਦਾ ਕੀਰਤੀ ਤੇਜਾ ਵਾ, ਜਿਸ ਨੇ ਇਹ ਹੱਤਿਆ ਕੀਤੀ ਹੈ ਬੇਰਹਿਮੀ ਦੇ ਨਾਲ। ਤੇ ਜਿਸ ਵੇਲੇ ਹੱਤਿਆ ਕੀਤੀ ਹੈ, ਉਹਨਾਂ ਦੀ ਮਾਂ ਚਾਹ ਲੈਣ ਦੇ ਲਈ ਰਸੋਈ ਦੇ ਵਿੱਚ ਗਈ ਹੋਈ ਸੀ, ਸਰੋਜਨੀ ਦੇਵੀ। ਵੱਡੇ ਸਵਾਲ ਲੋਕੀ ਸੋਸ਼ਲ ਮੀਡੀਆ ਤੇ ਇਹ ਵੀ ਖੜੇ ਕਰ ਰਹੇ ਨੇ ਕਿ ਐਡਾ ਵੱਡਾ ਲੋਕ ਤੇ ਮਾਂ ਉਹਨਾਂ ਦੀ ਚਾਹ ਆਪ ਬਣਾ ਰਹੀ ਸੀ। ਇਹ ਸਵਾਲ ਨੇ। ਖੈਰ, ਇਹ ਪੁਲਿਸ ਇਹਨਾਂ ਦੇ ਜਵਾਬ ਛੇਤੀ ਲੱਭਣ ਦੀ ਕੋਸ਼ਿਸ਼ ਕਰੇਗੀ, ਲੇਕਿਨ ਵਿੱਚ ਬਚਾਅ ਕਰਨ ਦੀ ਜ਼ਰੂਰ ਕੋਸ਼ਿਸ਼ ਕੀਤੀ ਗਈ, ਲੇਕਿਨ ਮੌਕੇ ਦੇ ਉੱਤੇ ਕੀਰਤੀ ਨੇ ਹਮਲਾ ਇੰਨਾ ਜ਼ੋਰਦਾਰ ਕੀਤਾ ਕਿ ਜੋ ਇੰਡਸਟਰੀਲਿਸਟ ਨੇ, ਉਹਨਾਂ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਜਾਂਦੀ ਹੈ। ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਜੋ ਆਰੋਪੀ ਹੈ, ਮੌਕੇ ਦੇ ਉੱਤੋਂ ਫਰਾਰ ਹੋ ਜਾਂਦਾ ਤੇ ਜੋ ਸਿਕਿਉਰਿਟੀ ਗਾਰਡ ਹੁੰਦੇ ਆ, ਉਹਨਾਂ ਨੂੰ ਵੀ ਧਮਕੀ ਦੇ ਦਿੰਦਾ ਹੈ। ਧਮਕੀ ਦਿੰਦਾ ਹੈ ਤੇ ਇਸ ਕਰਕੇ ਜੋ ਸਿਕਿਉਰਿਟੀ ਗਾਰਡ ਹੁੰਦੇ ਨੇ, ਵਿੱਚ ਬਚਾਅ ਲਈ ਨਹੀਂ ਆ ਪਾਉਂਦੇ ਤੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਤੇ ਇਹ ਸਾਰੀ ਕਾਰਵਾਈ ਕਰਦੇ ਹੋਏ ਪੁਲਿਸ ਨੇ ਆਰੋਪੀ ਨੂੰ ਹਾਲਾਂਕਿ ਗ੍ਰਿਫਤਾਰ ਕਰ ਲਿੱਤਾ ਗਿਆ, ਉਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ, ਉਸ ਨੂੰ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ ਸਪੈਸ਼ਲੀ ਤੌਰ ਦੇ ਉੱਤੇ। ਪੁਲਿਸ ਨੂੰ ਇਹ ਵੀ ਖਦਸ਼ਾ ਹੈ ਕਿ ਜੋ ਆਰੋਪੀ ਉਹ ਨਸ਼ੇ ਦਾ ਆਦੀ ਹੋ ਸਕਦਾ ਹੈ, ਇਸੇ ਲਈ ਇੰਨੀ ਬੇਰਹਿਮੀ ਦੇ ਨਾਲ ਹੱਤਿਆ ਕੀਤੀ ਹੈ। ਕਿਉਂਕਿ ਸੋਚੋ ਜ਼ਰਾ, ਇੱਕ ਛੋਟਾ ਜਿਹਾ ਸਰੀਰ ਦੇ ਉੱਤੇ ਟੱਕ ਵੀ ਲੱਗ ਜਾਵੇ ਚਾਕੂ ਦੇ ਨਾਲ, ਉਹ ਕਿੰਨਾ ਪੀੜਾਦਾਇਕ ਹੁੰਦਾ, ਠੀਕ ਹੈ। ਤੇ ਉਸ ਤੋਂ ਬਾਅਦ ਜੇਕਰ ਇੱਕ ਤੋਂ ਬਾਅਦ ਇੱਕ 73 ਵਾਰ ਵਾਰ ਕੀਤੇ ਗਏ ਤੇ ਕੋਈ ਆਮ ਵਿਅਕਤੀ ਨਹੀਂ ਕਰ ਸਕਦਾ। ਹੱਤਿਆ ਕਰਨੀ ਵੀ ਹੋਵੇ ਤਾਂ ਹੱਤਿਆ ਹੋ ਜਾਂਦੀ ਹੈ ਉਸ ਤੋਂ ਬਾਅਦ, ਲੇਕਿਨ ਇਸ ਤਰੀਕੇ ਦੇ ਨਾਲ ਬੇਰਹਿਮੀ ਦੇ ਨਾਲ ਹੱਤਿਆ ਕਿ ਸਰੀਰ ਦੇ ਉੱਤੇ 73 ਵਾਰ ਵਾਰ ਕੀਤੇ ਜਾਣ, ਬੜੇ ਹੀ ਇੱਕ ਵਾਰ ਰੂਹ ਕੰਬਾਊ ਇਹ ਜੋ ਕਾਰਾ ਕੀਤਾ ਗਿਆ ਵੈ ਆਪਣੇ ਨਾਨੇ ਦੇ ਨਾਲ ਦੋਹਤੇ ਦੇ ਵੱਲੋਂ। ਤਾਂ ਰਾਵ ਆਪਣੇ ਜੋ ਇੱਕ ਜੋ ਸਮਾਜ ਸੇਵੀ ਕਾਰਜ ਨੇ, ਇਹਨਾਂ ਦੇ ਲਈ ਵੀ ਜਾਣੇ ਜਾਂਦੇ ਨੇ। ਉਹਨਾਂ ਨੇ ਐਲੂਰੂ ਦੇ ਸਰਕਾਰੀ ਜਨਰਲ ਹਸਪਤਾਲ ਤੇ ਤਿਰੂਮਾਲਾ ਤਿਰੂਪਤੀ ਦੇਵਸਥਾਨਮ ਨੂੰ ਵੀ ਕਾਫੀ ਮਾਤਰਾ ਦੇ ਵਿੱਚ ਔਰ ਕਈ ਵਾਰ ਦਾਨ ਵਗੈਰਾ ਦਿੱਤਾ ਵੈ। ਇਸ ਕਰਕੇ ਇਸ ਵੇਲੇ ਦੀ ਜੋ ਵੱਡੀ ਖਬਰ ਇਹੀ ਹੈ ਕਿ ਜੋ ਮੀਡੀਆ ਦੀਆਂ ਸੁਰਖੀਆਂ ਬਣ ਰਹੀ ਹੈ ਕਿ ਇੱਕ ਬੇਰਹਿਮੀ ਦੇ ਨਾਲ ਹੱਤਿਆ ਕੀਤੀ ਗਈ ਹੈ ਇੰਡਸਟਰੀਲਿਸਟ ਦੀ। ਆਂਧਰ ਪ੍ਰਦੇਸ਼ ਦੇ ਵਿੱਚ ਰਹਿੰਦੇ ਸੀਗੇ, ਫਿਲਹਾਲ ਉਹ ਆਪਣਾ ਹੈਦਰਾਬਾਦ ਦੇ ਵਿੱਚ ਆਪਣੇ ਘਰ ਦੇ ਵਿੱਚ ਰਹਿੰਦੇ ਸੀ। ਉਹਨਾਂ ਦਾ ਕਾਫੀ ਨਾਮਨਾ ਹੈ ਆਂਧਰ ਪ੍ਰਦੇਸ਼ ਦੇ ਵਿੱਚ, ਉਹਨਾਂ ਦੀ ਕਾਫੀ ਵੱਡੀ ਇੰਡਸਟਰੀ ਹੈ ਜਿੱਥੇ ਦੇ ਉਹ ਮਾਲਕ ਨੇ। ਆਪਣੀਆਂ ਦੋਵੇਂ ਧੀਆਂ ਦੇ ਜੋ ਮੁੰਡੇ ਨੇ, ਉਹਨਾਂ ਦੇ ਨਾਮ ਦੇ ਉੱਤੇ ਪ੍ਰਾਪਰਟੀ ਦਾ ਟ੍ਰਾਂਸਫਰ ਕਰਨਾ ਸੀ। ਇੱਕ ਨੂੰ ਐਮਡੀ ਬਣਾਇਆ ਗਿਆ ਤੇ ਦੂਸਰੇ ਨੂੰ ਕਿਸ ਤਰੀਕੇ ਨਾਲ 4 ਕਰੋੜ ਦੇ ਸ਼ੇਅਰ ਟ੍ਰਾਂਸਫਰ ਕੀਤੇ ਗਏ।
ਲੇਕਿਨ ਸ਼ਾਇਦ ਕਿਤੇ ਨਾ ਕਿਤੇ ਮਨ ਦੇ ਵਿੱਚ ਠੇਸ ਔਰ ਟਸਕ ਸੀਗੀ, ਜੋ ਕਿ ਸੁਲਝਾਉਣਾ ਚਾਹੁੰਦੇ ਸੀ ਉਹਨਾਂ ਦੀ ਛੋਟੀ ਲੜਕੀ ਦਾ ਜੋ ਬੇਟਾ ਉਸ ਦੇ ਨਾਲ। ਲੇਕਿਨ ਵਾਦ ਵਿਵਾਦ ਇੰਨਾ ਜ਼ਿਆਦਾ ਵੱਧ ਜਾਂਦਾ ਹੈ ਕਿ ਆਪਾ ਖੋ ਬੈਠਦਾ ਹੈ ਉਹਨਾਂ ਦਾ ਹੀ ਦੋਤਾ ਤੇ ਬੇਰਹਿਮੀ ਦੇ ਨਾਲ ਹੱਤਿਆ ਕਰ ਦਿੰਦਾ ਹੈ।